ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਗੋਬਿੰਦਪੁਰ, ਨਾਲ ਦੋਸਤੋ ਪਿੰਡ ਨਿੱਝਰਾਂ, ਕਾਲੇ ਸੰਘਿਆਂ ਤੋਂ ਚਾਰ ਕਿਲੋਮੀਟਰ ਜਲੰਧਰ ਰੋਡ ਦੇ ਉੱਪਰ ਹੀ ਪਿੰਡ ਹੈਗਾ ਦੋਸਤੋ ਨਿੱਝਰਾਂ। ਤੁਸੀਂ ਲੋਕੇਸ਼ਨ ਲਾ ਕੇ ਆ ਸਕਦੇ ਹੋ, ਨਾਲ ਪਿੰਡ ਗੋਬਿੰਦਪੁਰ ਵੈਸੇ ਪਿੰਡ ਹੈਗਾ ਖਾਸ। ਤੇ ਬਾਈ ਕੁਲਵੰਤ ਸਿੰਘ ਹੋਰਾਂ ਦੇ ਕੋਲੇ ਆਏ ਆ ਤੇ ਪਸ਼ੂ ਬਿਲਕੁਲ ਘਰੇਲੂ ਤੁਹਾਨੂੰ ਦਿਖਾ ਦਿੰਦੇ ਆ। ਘਰੇਲੂ ਪਸ਼ੂਆਂ ਦੇ ਵਿੱਚ ਜਿਹੜਾ ਦੋਸਤੋ ਘਰੇਲੂ ਪਸ਼ੂ ਆ ਦੋਸਤੋ, ਫਿਲਹਾਲ ਪਸ਼ੂ ਅਪਰੋਕਸੀਮੇਟਲੀ ਜੇਕਰ ਆਪਾਂ ਦੇਖੀਏ ਤਾਂ ਪਸ਼ੂ ਲਗਭਗ ਚਾਰ ਨਗ ਨੇ, ਘਰੇਲੂ ਪਸ਼ੂ ਵਿਕਾਊ ਆ। ਤੇ ਵੇਚਣ ਦਾ ਦੋਸਤੋ ਕਾਰਨ ਬਣ ਗਿਆ ਸੀ ਬਾਈ ਕੁਲਵੰਤ ਸਿੰਘ ਹੋਰੀ ਪਹਿਲਾਂ ਵੀ ਫੋਰਨ ਦੇ ਵਿੱਚ ਸਨ ਤੇ ਇੱਕ ਵਾਰ ਤੋਂ ਫਿਰ ਜਿਹੜਾ ਬਾਹਰ ਜਾਣ ਦਾ ਪ੍ਰੋਗਰਾਮ ਬਣ ਗਿਆ ਸੀਗਾ। ਸੋ ਤਾਂ ਕਰਕੇ ਜਿਹੜੇ ਦੋਸਤੋ ਇਹ ਪਸ਼ੂ ਨੇ ਬਿਲਕੁਲ ਘਰੇਲੂ ਪਸ਼ੂ ਆ ਤੇ ਵਿਕਾਊ ਆ, ਠੀਕ ਆ। ਅੱਜ ਇਹਨਾਂ ਪਸ਼ੂਆਂ ਦੇ ਵਿੱਚੋਂ ਦੋ ਮੱਝਾਂ ਘੱਟੋ ਘੱਟ ਜਿਹੜੀਆਂ, ਇੱਕ ਝੋਟੀ ਸੂਈ ਆ, ਇੱਕ ਮੱਝ ਸੂਈ ਆ ਦੋਸਤੋ, ਤੇ ਇੱਕ ਮੱਝ ਬਿਲਕੁਲ ਗੱਭਣਾ ਤਿਆਰੀ ਦੇ ਵਿੱਚ ਆ, ਠੀਕ ਆ ਜੀ। ਦਿਨ ਕਿੰਨੇ ਲੈ ਜੂਗੀ ਉਹ ਬਾਈ ਕੁਲਵੰਤ ਸਿੰਘ ਹੋਰਾਂ ਦੇ ਨਾਲ ਗੱਲਬਾਤ ਕਰ ਲਾਂਗੇ। ਤੇ ਇੱਕ ਤੁਹਾਨੂੰ ਵੱਛੀ ਦਿਖਾ ਦਾਂਗੇ ਸ਼ਾਹੀਵਾਲ ਅੰਗ ਦੇ ਵਿੱਚ ਆ, ਤਿੰਨ ਮਹੀਨੇ ਦੀ ਜਿਹੜੀ ਗੱਭਣ ਚੈੱਕ ਪਾਸ ਆ। ਇਹ ਵੀ ਕਿਸੇ ਵੀਰ ਨੇ, ਸ਼ੌਕੀਨ ਵੀਰ ਨੇ ਅੱਜ ਖਰੀਦਣੀ ਆ, ਤੁਸੀਂ ਵੱਛੀ ਖਰੀਦ ਸਕਦੇ ਹੋ। ਗੱਭਣ ਚੈੱਕ ਪਾਸ ਆ, ਆਪਣੇ ਹੱਥੀਂ ਬਾਈ ਕੁਲਵੰਤ ਸਿੰਘ ਹੋਰਾਂ ਨੇ ਕਰਵਾਈ ਆ ਤਸੱਲੀ ਦੇ ਨਾਲ। ਸੋ ਜਿਹੜੇ ਵੀਰ ਨੇ ਅੱਗੇ ਆਪ ਖਰੀਦਣੀ ਆ, ਕੋਈ ਸਾਈ ਬਿਆਨਾ ਕਰਕੇ ਤੁਸੀਂ ਆਪਦੀ ਤਸੱਲੀ ਵੀ ਕਰ ਸਕਦੇ ਹੋ, ਪਰ ਇੱਕ ਵਾਰੀ ਜਿਹੜੀ ਆ ਚੈੱਕ ਕਰਵਾਈ ਆ ਕੱਲ੍ਹ, ਠੀਕ ਆ। ਤੇ ਅੱਜ ਦੋਸਤੋ ਵੀਡੀਓ ਆਪਾਂ ਤਰੀਕ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਚੌਦਾਂ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਸਾਢੇ ਤਿੰਨ ਵਜੇ ਕੋਈ ਸ਼ਾਮ ਦਾ ਸਮਾਂ ਹੈਗਾ। ਤੇ ਗੱਲਬਾਤ ਬਾਈ ਕੁਲਵੰਤ ਸਿੰਘ ਹੋਰਾਂ ਦੇ ਨਾਲ ਕਰਨੀ ਆ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਪਸ਼ੂ ਘਰੇਲੂ ਆ, ਘਰ ਦੇ ਪਸ਼ੂ ਰੱਖੇ ਹੋਏ ਨੇ ਤੇ ਪੂਰੀ ਡਿਟੇਲ ਜਿਹੜੀ ਆਪਾਂ ਉਹਨਾਂ ਤੋਂ ਲੈ ਕੇ ਸਾਂਝੀ ਕਰਦੇ ਹਾਂ। ਤੇ ਤਸੱਲੀ ਤੁਸੀਂ ਕਰਨੀ ਆ, ਘਰ ਵਿਜ਼ਿਟ ਕਰ ਲਿਓ, ਤਸੱਲੀ ਦੇ ਨਾਲ ਪਸ਼ੂ ਦੀ ਚੁਵਾਈ ਕਰੋ, ਨਰਕ ਪਰਖ ਕਰੋ। ਸਭ ਤੋਂ ਪਹਿਲਾਂ ਭਾਜੀ ਕੁਲਵੰਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ। ਹੋਰ ਜੀ ਆਇਆਂ ਨੂੰ welcome, ਤੁਹਾਨੂੰ ਧੰਨਵਾਦ ਜਿਹੜਾ ਆਏ ਸਾਡੇ ਦਰਸ਼ਨ ਦੇ ਕੇ ਚੱਲੇ ਜੀ।
ਹੋਰ ਭਾਜੀ? ਠੀਕ ਹੈ ਭਾਜੀ, ਉਹ ਕਾਫੀ ਦਿਨਾਂ ਤੋਂ ਫੋਨ ਤੁਸੀਂ ਕਰਦੇ ਪਏ ਸੀ, ਥੋੜ੍ਹਾ ਜਿਹਾ ਕੰਮ ਕੁੰਮ ਦਾ ਇੱਧਰ ਉੱਧਰ ਸੱਜੇ ਖੱਬੇ ਹੋਣ ਕਰਕੇ ਨਾ ਇੱਕ ਪਾਸੇ ਟੂਰ ਜਿਹਾ ਨਿਕਲਿਆ ਨਹੀਂ ਇੱਧਰ।
ਹਾਂਜੀ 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 ਬਿਲਕੁਲ, ਚਲੋ ਜਦੋਂ ਵੀ ਆਉਣ ਚੱਲ ਦਾਣਾ ਪਾਣੀ ਹੋਣਾ ਉਦੋਂ ਟਾਈਮ ਲੱਗਣਾ ਜੀ।
ਤੇ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਤੇ ਦੋਸਤੋ ਇਸ ਘਰੋਂ ਆਪਾਂ ਨਾ ਇੱਕ ਵੀਡੀਓ ਪਾਈ ਸੀ, ਉਹ ਵੀ ਆਪਣੇ ਘਰੇਲੂ ਪਸ਼ੂ ਸੀ, ਦੋ ਮੱਝਾਂ ਤਿੰਨ ਵਿਖਾਈਆਂ ਸੀ ਆਪਾਂ ਅੱਜ ਤੋਂ ਡੇਢ ਕੁ ਸਾਲ ਪਹਿਲਾਂ, ਹੈ ਨਾ ਜੀ।
ਹਾਂਜੀ ਹਾਂ, ਦੋ ਮੱਝਾਂ ਸੀ ਤੇ ਨਾਲ ਦ- ਦੋ ਸ਼ਾਹੀਵਾਲ ਗਾਈਆਂ ਸੀ।
ਦੋ ਸ਼ਾਹੀਵਾਲ ਗਾਵਾਂ ਸੀ, ਠੀਕ ਆ।
ਹਾਂ, ਉਦੋਂ ਗਾਈਆਂ ਸੀ।
ਤੇ ਅੱਜ ਭਾਜੀ ਕੁਲਵੰਤ ਸਿੰਘ ਜੀ ਆਪਣੇ ਕੋਲ ਪਸ਼ੂ ਫਿਲਹਾਲ ਚਾਰ ਨਗ ਨੇ,
ਹਾਂਜੀ ਹਾਂ, ਹੌਲੀ ਹੌਲੀ ਵੇਚਣੇ ਭਾਈ ਸਾਰੇ ਤਕਰੀਬਨ ਜਿੱਦਾਂ ਢੁੱਕਦੇ ਜਾਂਦੇ ਉਸ ਹਿਸਾਬ ਦੇ ਨਾਲ ਕੱਢਾਂਗੇ ਨਾ ਸਰ।
ਠੀਕ ਆ। ਤੇ ਪਲੈਨਿੰਗ ਕੋਈ ਬਾਹਰ ਬੂਰ ਦੀ ਬਣ ਗਈ ਸੀ, ਹੈ ਨਾ ਜੀ?
ਹਾਂਜੀ, ਹੁਣ ਪਲਾਨ ਭਾਜੀ ਫਿਰ ਜਿੱਦਾਂ ਹੁਣ ਨਿਆਣੇ ਬਾਹਰ ਆ, ਅਗਲੇ ਕਹਿੰਦੇ ਵੀ ਤੂੰ ਇੱਥੇ ਛੱਡ ਪਰੇ ਕੀ ਕਰਨਾ, ਇਸ ਕਰਕੇ ਬਾਹਰ ਨੂੰ ਪ੍ਰੋਗਰਾਮ ਬਣ ਗਿਆ ਵੀ ਨਿਕਲ ਚੱਲਦੇ, ਕੀ ਫਾਇਦਾ ਇੱਥੇ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ,
ਤੇ ਘਰੇ ਫਿਰ ਮੱਝਾਂ ਕੋਈ ਇੱਕ ਦੋ ਨਗ ਰਹਿ ਜਾਣਗੇ ਜੇ?
ਬਸ ਇੱਕ ਦੋ ਹੀ ਰੱਖਾਂਗੇ, ਮਤਲਬ ਹੌਲੀ ਹੌਲੀ ਜਿੱਦਾਂ ਮੌਕੇ ਦੇ ਹਿਸਾਬ ਨਾਲ, ਜਿੱਦਾਂ ਇੱਕ ਦੋ ਝੋਟੀ ਰੱਖਾਂਗੇ, ਉਹ ਵੀ ਜ਼ਿਆਦਾ ਨਹੀਂ।
ਠੀਕ ਹੈ ਭਾਜੀ, ਠੀਕ ਆ।
ਹਾਂਜੀ
ਤੇ ਭਾਜੀ ਕੁਲਵੰਤ ਸਿੰਘ ਜੀ ਸ਼ੁਰੂਆਤ ਆਪਾਂ ਕਰਦੇ ਆ, ਇੱਕ ਵਾਰੀ ਤੁਸੀਂ ਆਪਦੇ ਜ਼ਬਾਨੀ ਦੱਸ ਦਿਓ, ਪਿੰਡ ਆਪਾਂ ਗੋਬਿੰਦਪੁਰ ਖੜ੍ਹੇ ਹਾਂ ਜੀ।
ਹਾਂਜੀ, ਪਿੰਡ ਆਪਣਾ ਗੋਬਿੰਦਪੁਰ ਜੀ, ਜ਼ਿਲ੍ਹਾ ਜਲੰਧਰ, ਤਹਿਸੀਲ ਵੀ ਜਲੰਧਰ ਆ, ਤੇ ਕਾਲਾ ਸੰਘਿਆ ਤੋਂ ਚਾਰ ਕਿਲੋਮੀਟਰ ਚੜ੍ਹਦੇ ਪਾਸੇ ਨੂੰ ਪੈਂਦਾ ਜਲੰਧਰ ਵਾਲੀ ਸਾਈਡ ਨੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਠੀਕ ਆ।
ਹਾਂਜੀ,
ਆਜੋ ਦੋਸਤੋ, ਹੁਣ ਆਪਾਂ ਡਿਟੇਲ ਜਿਹੜੀ ਆ ਲੈਂਦੇ ਆ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ। ਤੇ ਪਹਿਲੇ ਨੰਬਰ ਤੇ ਇੱਕ ਤੁਹਾਨੂੰ ਮੈਂ ਦਿਖਾਉਣੇ ਆ ਦੋਸਤੋ, ਠੀਕ ਆ। ਪੈਰ ਪੂਰ ਧੋਤੇ ਆ, ਥੋੜਾ ਨੀਲੀ ਟੱਚ ਆ, ਪਰ ਸਿੰਗਾ ਸੁੰਗਾ ਦੀ ਵੇਖੋਗੇ ਬਣਤਰ ਥੋੜੀ ਜਿਹੀ ਖੁੱਲੀ ਆ, ਬੋਡੀ ਬਣਤਰ ਪੂਰੀ ਆ, ਠੀਕ ਆ। ਕੋਠੇ ਪਾਠੇ ਦੀ ਚੜਾਈ ਵੇਖੋ, ਪੂਰਾ ਸਟਰਕਚਰ ਇੱਕ ਵਾਰੀ ਆ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਉਹਦਾ ਡਰਦੀ ਕਰਕੇ ਕੈਮਰੇ ਦਾ ਕਰਕੇ ਆ।
ਹਾਂ ਬਿਲਕੁਲ, ਕੋਈ ਗੱਲ ਨਹੀਂ ਜੀ। ਸਰੀਰਕ ਢਾਂਚਾ ਜਿਹੜਾ ਦੋਸਤੋ ਖੁੱਲ੍ਹਾ ਹੈ, ਠੀਕ ਹੈ ਜੀ, ਪੂਰੀ ਰਾਜੀ ਆ। ਵੀ ਆਪਾਂ ਪਸ਼ੂ ਕਹਿ ਲੈਂਦੇ ਹਾਂ ਵੀ ਦੋ ਮੱਝਾਂ ਤਾਂ ਦੋ ਝੋਟੀਆਂ ਵਿੱਚ ਪੈਂਦੀਆਂ, ਵੀ ਉਹ ਗੱਲਬਾਤ ਆ। ਪੂਰੀ ਪੁੱਠੇ ਪੱਠੇ ਦੀ ਰਾਜੀ ਹੈ, ਵਜਨਦਾਰ ਫੁੱਲ। ਤੇ ਭਾਜੀ ਇਹਦੀ ਡਿਟੇਲ ਵੈਸੇ ਕੀ ਆ, ਸੂਆ ਕਿੰਨਵਾਂ ਸੂਈ ਆ?
ਡਿਟੇਲ ਭਾਜੀ ਇਹ ਤੀਜੇ ਸੂਏ ਸੂਈ ਆ, ਅੱਜ ਇਹਨੂੰ ਸੂਈ ਨੂੰ ਚੌਦਾਂ ਪੰਦਰਾਂ ਦਿਨ ਹੋ ਗਏ ਆ।
ਹਾਂਜੀ, ਚੌਦਾਂ ਪੰਦਰਾਂ ਦਿਨ।
ਹਾਂਜੀ ਹਾਂਜੀ।
ਠੀਕ ਆ,
ਤੇ ਦੁੱਧ ਇਸ ਟਾਈਮ ਇਹਦਾ ਦਸ ਕਿਲੋ ਇਹਦਾ ਕਰਦੀ ਆ।
ਠੀਕ ਆ ਜੀ,
ਹਾਂ, ਮੰਨ ਲਓ ਹੌਲੀ ਹੌਲੀ ਦਿਨ ਬ ਦਿਨ ਗਾਂਹ ਦੀ ਗਾਂਹ ਜਿੱਦਾਂ ਮੰਨ ਲਓ ਵੀ ਕਾੜ ਕੂੜ ਚੱਲ ਜਾਂਦਾ, ਉਸ ਤੋਂ ਬਾਅਦ ਗਾਂਹ ਧਾਰੀ ਦੁੱਧ ਵੱਧਦਾ, ਤੁਹਾਨੂੰ ਪਤਾ ਪਊਗਾ।
ਠੀਕ ਹੈ ਜੀ, ਠੀਕ ਆ। ਤੇ ਦਿਨ ਕਿੰਨੇ ਦੱਸਿਆ ਸੂਈ ਨੂੰ?
ਇਹ ਪੰਦਰਾਂ ਕੁ ਦਿਨ ਮੰਨ ਲਓ।
ਪੰਦਰਾਂ ਕੁ ਦਿਨ।
ਹਾਂਜੀ।
ਬੱਚਾ ਥੱਲੇ ਕੱਟਾ, ਮੇਲ ਕਾਫ ਆ।
ਬੱਚਾ ਇਹਦਾ ਕੱਟਾ ਆ ਜੀ। ਹਾਂਜੀ।
ਤੇ ਨੌ ਕਿੱਲੋ ਜਿਹੜਾ ਹੁਣ ਆਪਾਂ ਕਿਸੇ ਭੈਣ ਭਰਾ ਨੇ ਆਨਲਾਈਨ ਸੌਦਾ ਕਰਨਾ ਤੇ ਨੌ ਕਿੱਲੋ
ਆ ਮੰਨ ਕੇ ਨੌ ਹੀ ਰੱਖੋ ਤੁਸੀਂ, ਆਪੇ ਅਗਲੇ ਘਰ ਜੋ ਵਧੇ ਘਟੇ ਜਿੱਦਾਂ ਮਰਜ਼ੀ ਅਗਲਾ। ਆਪਾਂ ਇਹ ਨਹੀਂ ਕਹਿੰਦੇ ਨਹੀਂ, ਦਸ ਦਾ ਗਿਆਰਾਂ ਬਾਰਾਂ ਵੀ ਕਰ ਸਕਦੀ ਅਗਲੇ ਘਰ ਜਾ ਕੇ, ਸੰਭਾਲ ਦੇ ਸਿਰ 'ਤੇ ਹੀ ਆ।
ਹੂੰ ਸੰਭਾਲ ਦੇ ਵੀ ਜਿੱਡੀ ਮੈਂ ਆ, ਰਾਜੀ ਆ।
ਹਾਂਜੀ ਹਾਂਜੀ।
ਤੇ ਚੁਆਈ ਚੁਈ ਕਿੱਦਾਂ ਦੀ ਲੱਗੀ ਹੈ ਜੀ?
ਚਵਾਈ ਬਿਲਕੁਲ ਨੋਰਮਲ, ਇਹ ਵੀ ਇੰਨੀ ਸੀਲਸ ਲੱਗ ਗਿਆ ਵੀ ਕੋਈ ਬੱਚਾ ਭਾਵੇਂ ਛੱਡ ਕੇ ਪਰੇ ਜਿੱਥੇ ਮਰਜ਼ੀ ਚੱਲ ਜਾਓ ਤੁਸੀਂ, ਤੇ ਜਿਹੜਾ ਮਰਜ਼ੀ ਚੋ ਸਕਦਾ।
ਹਾਂਜੀ,
ਇਹ ਨਹੀਂ ਵੀ ਨਹੀਂ, ਜਦੋਂ ਮਰਜ਼ੀ, ਇਹ ਨਹੀਂ ਵੀ ਕਿਸੇ ਇੱਕ ਦੇ ਹੱਥ ਪੈਣੀ ਆ।
ਠੀਕ ਆ ਜੀ,
ਤੁਸੀਂ ਚਲੋ ਮੈਂ ਚੋਲਾਂ ਚੋਂਦੇ ਸਰ, ਜਿਹੜਾ ਮਰਜ਼ੀ ਥੱਲੇ ਬੈਠ ਸਕਦਾ ਜੀ, ਇੰਨੀ ਸੀਲ ਆ।
ਠੀਕ ਹੈ ਜੀ, ਠੀਕ ਆ ਜੀ।
ਹਾਂ ਬਿਲਕੁਲ ਜੀ ਬਿਲਕੁਲ।
ਤੇ ਦਿਖਾ ਦਈਏ ਜੀ ਵੀਰਾਂ ਨੂੰ ਖੋਲ ਕੇ। ਸੋ ਦੋਸਤੋ ਆਹ ਮੱਝ ਆ ਤੇ ਦਿਨ ਭਾਈ ਨੇ ਦੱਸਦੇ ਵੀ ਪੰਦਰਾਂ ਦਿਨ ਆ। ਬੱਚਾ ਨਾਲ ਦੀ ਨਾਲ ਦਿਖਾ ਦਾਂਗੇ। ਕੱਟਾ ਹੈਗਾ, ਮੇਲ ਕਾਫ ਆ, ਹੈਵੀ ਬਾਡੀ weight ਆ, ਭਾਰੇ ਸਰੀਰਕ ਬਣਤਰ ਜੇਕਰ ਦੇਖੀਏ ਤਾਂ ਭਾਰੀ ਵਜਨ ਵੱਟੇ ਵਾਲੀ ਜਿਹੜੀ ਇਹ ਦੋਸਤੋ ਮੱਝ ਹੈਗੀ ਆ, ਠੀਕ ਆ। ਬਾਕੀ ਹਵਾਨੇ ਦਾ ਸਟਰਕਚਰ ਤੁਸੀਂ ਵੇਖ ਸਕਦੇ ਹੋ, ਲੰਬਾ ਥਣ ਤੇ ਭਰਮਾ ਜਿਹੜਾ ਹਵਾਨਾ ਚੱਡਾ ਤੇ ਦਿੱਖ ਚੰਗੀ ਆ, ਠੀਕ ਆ। ਬਾਕੀ ਸਿੰਘ ਮੈਂ ਪਹਿਲਾਂ ਦੱਸਤਾ ਵੀ ਜਿਵੇਂ ਸਿੰਘ ਥੋੜ੍ਹੇ ਜਿਹੇ ਉੱਪਰੋਂ ਕਰਕੇ ਮੁੜੇ ਖੁੱਲ੍ਹੇ ਸਿੰਗਾਂ ਵਾਲੀ ਆ। ਤੇ ਬਾਕੀ ਬਾਡੀ ਬਣਤਰ, ਦੁੱਧ ਪੱਖ, ਚੁਆਈ, ਭੂਰ ਛੱਟਾ, ਕੋਈ ਇੱਦਾਂ ਦੀ ਕੋਈ ਮੁਸ਼ਕਲ ਨਹੀਂ ਹੈਗੀ।
ਕਿਸੇ ਚੀਜ਼ ਦੀ ਭਾਜੀ ਗਾਰੰਟੀ ਹੋਊਗੀ ਆਪਣੀ।
ਆਹ ਦੇਖੋ ਜੀ,
ਹਾਂਜੀ।
ਆਹ ਜੀ, ਠੀਕ ਆ। ਤੇ ਬੱਚਾ ਜਿਹੜਾ ਆਹ ਥੱਲੇ ਹੈਗਾ ਮੇਲ ਕਾਫ,
ਇਹਦਾ ਬੱਚਾ ਇਹ ਦਿੱਤਾ ਹੈ।
ਆਹ ਜਿਹੜਾ ਬੱਚਾ ਮੇਲ ਕਾਫ, ਠੀਕ ਹੈ ਜੀ। ਆਹ ਮਾਲੀ ਆ, ਮਗਰ ਕੱਟਾ। ਅੱਛਾ ਭਾਜੀ ਕੁਲਵੰਤ ਸਿੰਘ ਜੀ, ਫਿਰ ਡਿਮਾਂਡ ਕਿੰਨੀ ਕਰਤੀ ਇਹਦੀ?
ਡਿਮਾਂਡ ਭਾਜੀ ਇਹਦੀ ਬਾਨਵੇਂ ਹਜ਼ਾਰ ਰੁਪਈਆ।
ਬਾਨਵੇਂ, ਠੀਕ ਆ ਜੀ।
ਹਾਂਜੀ।
ਕੋਈ ਛੋਟ ਛੱਪਾ ਮੌਕੇ ਤੇ?
ਛੋੜ ਹੋ ਜੂ ਮੌਕੇ ਤੇ, ਮੁਸ਼ਕਲ ਦੀ ਕੋਈ ਵੀ ਜ਼ਰੂਰਤ ਨਹੀਂ, ਬਹੁਤ ਵਧੀਆ ਕਰਦੇ ਹਾਂ।
ਠੀਕ ਆ ਜੀ। ਬਾਨਵੇਂ ਹਜ਼ਾਰ ਭਰਾਵੋ ਡਿਮਾਂਡ ਆ, ਠੀਕ ਆ। ਤੇ ਬਾਨਵੇਂ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਮੌਕੇ ਤੇ ਹਰ ਇੱਕ ਪਸ਼ੂ ਦੇ ਵਿੱਚੋਂ ਹੋਊਗਾ, ਵੀ ਕੋਈ ਫਿਕਸ ਨਹੀਂ ਹੈਗਾ ਵੀ ਬਾਨਵੇਂ ਹੀ ਲੈਣਾ। ਉਹਦੇ 'ਚ ਕੋਈ ਥੋੜ੍ਹਾ ਬਹੁਤਾ ਕੋਈ ਕਿਸੇ ਦਾ ਦੂਰੀ ਦਾ ਸਫ਼ਰ ਵੇਖਦੇ ਹੋਏ ਉੱਨੀ ਇੱਕੀ ਕੁਛ ਵੀ ਆ, ਉਹ ਐਡਜਸਟਮੈਂਟ ਜਿਹੜੀ ਹੋ ਜੂਗੀ। ਉਸ ਤੋਂ ਪਹਿਲਾਂ ਇੱਕ ਵਾਰੀ ਚਵਾਈ ਕਰ ਲਿਓ, ਤਸੱਲੀ ਕਰ ਲਿਓ।
ਬਿਲਕੁਲ ਬਿਲਕੁਲ। ਜਵਾਈ ਵਾਲਾ ਮੌਕੇ ਤੇ ਆਣ ਕੇ ਮਰਜ਼ੀ ਦੋ ਟਾਈਮ ਜੋ ਮਰਜ਼ੀ ਕਰ ਸਕਦਾ।
ਹਾਂ ਬਿਲਕੁਲ ਜੀ।
ਹਾਂਜੀ।
ਤੇ ਭਾਜੀ ਕੁਲਵੰਤ ਸਿੰਘ ਜੀ ਆਜੋ ਅਗਲੇ ਪਾਸੇ। ਇੱਕ ਅਗਲੇ ਪਾਸੇ ਦੋਸਤੋ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾਉਣੀ ਆ, ਢੁੱਕੀ ਆ, ਠੀਕ ਆ, ਤਿਆਰੀ ਦੇ ਵਿੱਚ ਆ। ਤੇ ਆਹ ਦੇਖੋ।
ਇਹ ਇਹਦੇ ਅਠਾਰਾਂ ਤਰੀਕ ਨੂੰ ਦਿਨ ਪੂਰੇ ਆ ਜੀ।
ਅਠਾਰਾਂ ਜੂਨ ਨੂੰ ਜੀ?
ਹਾਂਜੀ, ਅਠਾਰਾਂ ਜੂਨ, ਅੱਜ ਚੌ- ਆਪਣੇ ਚੌਦਾਂ ਹੋ ਗਈ ਅੱਜ।
ਹਾਂਜੀ।
ਅਠਾਰਾਂ ਜੂਨ ਨੂੰ ਦਿਨ ਪੂਰੇ ਇਹਦੇ ਆ, ਚਾਰ ਦਿਨ ਰਹਿ ਗਏ।
ਚਾਰ ਚਾਰ ਕੁ ਦਿਨ ਰਹਿ ਗਏ, ਚਾਰ ਪੰਜ ਦਿਨ।
ਉਸ ਦਾ ਦਿਹਾੜੀਆਂ ਪੁੜੇ ਟੁੱਟੇ ਹੋਏ ਆ ਕੋਈ ਮਤਲਬ ਕਾਫੀ, ਤੇ ਦਿਹਾੜੀਆਂ ਉੱਤੇ ਵੀ ਜਾ ਸਕਦਾ ਆ।
ਹਾਂਜੀ। ਹਾਂ, ਪੂਰੇ ਦਿਨਾਂ ਤੇ ਵੀ ਸੂ ਸਕਦੀ ਹੈ ਨਾ, ਅਠਾਰਾਂ ਤੇ ਵੀ।
ਤੇ ਮਤਲਬ ਦੁੱਧ ਵੀ ਕਾਫੀ ਲੇਵਾ ਬਣਾਈ ਜਾਂਦੀ ਆ। ਹਾਂਜੀ ਬਿਲਕੁਲ, ਦਿਹਾੜੀ ਪਹਿਲਾਂ ਵੀ ਵਾਲੀ ਮੁਸ਼ਕਲ ਨਹੀਂ, ਉਹ ਤਾਂ ਕਹਿ ਨਹੀਂ ਸਕਦੇ ਆਪਾਂ।
ਬਿਲਕੁਲ। ਬਾਕੀ ਕੋਈ ਸਫ਼ਰ 'ਚ ਪਸ਼ੂ ਚਲਾ।
ਤੇ ਬਾਕੀ ਆਪਣਾ ਘੇ ਪਾਣੀ ਦਾ ਮੁਸ਼ਕਲ ਨਹੀਂ, ਉਹ ਪੂਰੀ ਖੁਰਾਕ ਚਾਰੀ ਜਾਂਦੇ, ਇੱਦਾਂ ਦੀ ਗੱਲ ਨਹੀਂ ਕੋਈ ਹੈਗੀ ਵੀ ਆਪਾਂ ਵੇਚ ਦੇਣੇ ਕੋਈ ਚਾਰਨੇ ਨੇ ਪਸ਼ੂ ਨੂੰ, ਪਸ਼ੂ ਨੂੰ ਜਾ- ਚਾਰਾਂਗੇ ਤਾਂ ਹੀ ਜਾ ਕੇ ਗਾਂ ਦੁੱਧ ਨੂੰ ਵਾਧਾ ਪਸ਼ੂ ਵੀ।
ਜੀ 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 ਜੀ। ਬਸ ਬਸ।
ਹਾਂਜੀ।
ਤੇ ਪਿਛਲੇ ਸੂਬੇ ਕਿੰਨਾ ਕੁ ਚਵਾਤਾ ਸੀ ਇਹਨੇ?
ਇਹਦਾ ਭਾਈ ਦੁੱਧ ਦੋਨਾਂ ਟਾਈਮਾਂ ਦਾ ਪਾ ਲਾ ਕੇ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਚੋਂਦੀ ਆ, ਸੋਲਾਂ ਤੋਂ ਵਧੂਗੀ ਘਟੂਗੀ ਨਹੀਂ।
ਪੰਦਰਾਂ ਸੋਲਾਂ। ਠੀਕ ਹੈ ਜੀ।
ਹਾਂਜੀ।
ਪੰਦਰਾਂ ਸੋਲਾਂ ਕਿਲੋ ਜਿਹੜਾ ਦੋਸਤੋ ਪਿਛਲੇ ਸੂਏ ਬਾਈਆਂ ਦਾ ਵੀ ਚਵਾਉਂਦੇ ਹੀ ਆ, ਠੀਕ ਆ।
ਹਾਂ, ਤੋਲ ਮਾ ਕੰਡੇ ਦੇ ਪੰਦਰਾਂ ਕਿਲੋ ਦਾ ਜ਼ਿਆਦਾ ਆਰਾਮ ਨਾਲ ਜੋ ਮਰਜ਼ੀ।
ਤੇ ਆਹ ਥਣ ਚੱਡਾ ਜੇ, ਤੇ ਹਾਈਟ ਜਿਹੜੀ ਮੀਡੀਅਮ ਆ, ਠੀਕ ਆ, ਤੁਸੀਂ ਧਿਆਨ ਦੇ ਵਿੱਚ ਰੱਖ ਲਿਓ ਕਿਉਂਕਿ ਦੂਰੋਂ ਨੇੜਿਓਂ ਕਿਸੇ ਨੇ ਆਉਣਾ। ਹਾਈਟ ਮੀਡੀਅਮ ਆ ਤੇ ਸਿੰਗੀ ਸੁੰਗੀ ਚੰਗੀ ਆ, ਬੰਤਰ ਬੁੰਤਰ ਤੁਸੀਂ ਆ ਵੇਖ ਲਈ ਆ।
ਬਾਕੀ ਸੀਲ ਇਹਦੀ ਵੀ ਇਦਾਂ ਦੀ ਨਹੀਂ, ਜਿਹੜਾ ਮਰਜ਼ੀ ਚੋ ਸਕਦੇ ਨੂੰ, ਇਹਦੀ ਗੱਲ ਹੈਗੀ ਕੋਈ।
ਹੂੰ ਹੂੰ ਆਹ ਦੇਖੋ ਜੀ, ਸੂਆ ਭਾਜੀ ਤੀਜਾ ਸੂਣਾ ਹੋਣਾ?
ਹਾਂ, ਤੀਜੇ ਸੂਣੀ ਆ ਜੀ।
ਤੀਜੇ ਸੂਣੀ ਹੈ। ਬਾਕੀ ਆਹ ਥਣ ਆ ਦੋਸਤੋ, ਲੰਬਾਈ ਥਣ ਦੀ ਬਿਲਕੁਲ ਸਾਈਜ਼ ਹੈ ਅਗਲੇ ਪਿਛਲੇ ਥਣਾਂ ਦਾ, ਤੇ ਵਿੱਚ ਜਿਹੜੀ ਵਿੱਥ ਦੀ ਗੱਲ ਕਰ ਲਈਏ, ਵਿੱਥਾਂ ਪੁੱਥਾਂ ਬਿਲਕੁਲ ਐਨ ਬਰਾਬਰ ਆ ਸਾਰੀਆਂ, ਠੀਕ ਹੈ। ਤੇ ਸੂਆ ਤੀਜਾ ਸੂਣਾ, ਦਿਨ ਹਜੇ ਕੋਈ ਚਾਰ ਦਿਨ ਲੈ ਜਾਊਗੀ ਤੇ ਤਿੰਨ ਕੁ ਦਿਨ ਤੱਕ ਵੀ ਸੂ ਸਕਦੀ ਹੈ, ਚਾਰ ਦਿਨ, ਕਿਉਂਕਿ ਪੁੜੇ ਨਵਾਏ ਆ ਦੋਸਤੋ ਵੀ ਤਿਆਰੀ ਦੇ ਵਿੱਚ ਇੱਥੇ ਕਿ ਪਸ਼ੂ ਨੂੰ ਆਪਾਂ ਕਹਿ ਸਕਦੇ ਹਾਂ ਕੋਈ ਵੀਰ ਸਫ਼ਰ ਦੇ ਵਿੱਚ ਲੈ ਕੇ ਜਾਵੇ ਤੇ ਹੋ ਸਕਦਾ ਵੀ ਜਾਂਦਿਆਂ ਸੂਪੇ, ਠੀਕ ਆ। ਤੇ ਖੋਲ ਕੇ ਭਾਜੀ ਕੁਲਵੰਤ ਜੀ ਦਿਖਾਈਏ। ਆ ਲਓ ਜੀ, ਥਣ ਚੱਡਾ ਜਿਹੜਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਚੌਰਸ ਲੇਵਾ ਵੀ ਘੜ ਕੇ, ਇਹਨੂੰ ਆਪਾਂ ਕਹਿੰਦੇ ਵੀ ਘੜ ਕੇ ਅਡਰ ਕੁਆਲਿਟੀ ਜਿਹੜੀ ਇਸ ਦੀ ਘੜ ਕੇ ਹਵਾਨਾ ਜਿਹੜਾ ਦੋਸਤੋ ਲੱਗਾ ਹੈ ਇਸ ਮੱਝ ਨੂੰ, ਚੰਗਾ ਕਰਨਾ ਚਾਹੀਦਾ ਦੁੱਧ ਨੂੰ। ਬਾਕੀ ਅੱਗੇ ਦੋਸਤੋ ਸੇਵਾ ਦਾ ਮੋਸਟਲੀ ਆਪਾਂ ਦੇਖਦੇ ਹਾਂ ਵੀ ਸੇਵਾ ਦੇ ਉੱਪਰ ਡਿਪੈਂਡ ਹੁੰਦਾ ਪਸ਼ੂ, ਚੰਗੀ ਸੇਵਾ ਹੋ ਜੇ ਤੇ ਉਮੀਦ ਤੋਂ ਵੱਧ ਜਿਹੜਾ ਆਪਾਂ ਮਿਲਕ ਉਹ ਪਸ਼ੂ ਦਾ ਲੈ ਲੈਂਦੇ ਹਾਂ। ਹਾਂਜੀ ਭਾਜੀ ਤੋਰ ਲਈਏ ਜੀ।
ਇਹਦਾ ਗੋਹਾ ਵਾਲੇ ਕਰੋ ਓਏ। ਹਾਂਜੀ
ਆ ਜੀ। ਬਾਕੀ ਅਡਰ ਕੁਆਲਿਟੀ ਕਾਫੀ ਖੂਬਸੂਰਤ ਆ ਦੋਸਤੋ, ਹਾਈਟ ਮੀਡੀਅਮ ਆ, ਦੁੱਧ ਵਾਲੀ ਮੈਂ ਆ। ਜ਼ਰੂਰ ਤੁਸੀਂ ਇੱਕ ਵਾਰੀ ਘਰੇ ਆ ਕੇ ਵਿਜ਼ਿਟ ਕਰਕੇ ਤਸੱਲੀ ਨਾਲ।
ਇਹਨੂੰ ਇਦਾਂ ਨਹੀਂ, ਜਿਹੜਾ ਮਰਜ਼ੀ ਆ ਚੋਸਾ ਜਿਹਦਾ।
ਹਾਂਜੀ ਹਾਂਜੀ, ਆ ਲਓ ਜੀ, ਠੀਕ ਹੈ। ਤੇ ਭਾਜੀ ਕੁਲਵੰਤ ਸਿੰਘ ਜੀ, ਡਿਮਾਂਡ ਫਿਰ ਇਹਦੀ ਕਿੰਨੀ ਕਰਤੀ ਆ?
ਡਿਮਾਂਡ ਇਹਦੀ ਭਾਜੀ ਇੱਕ ਲੱਖ ਦਸ ਹਜ਼ਾਰ।
ਇੱਕ ਲੱਖ ਦਸ ਹਜ਼ਾਰ।
ਹਾਂਜੀ।
ਠੀਕ ਹੈ ਜੀ, ਇੱਕ ਲੱਖ ਦਸ ਹਜ਼ਾਰ ਭਰਾਵੋ ਇਹਦੀ ਡਿਮਾਂਡ ਆ, ਠੀਕ ਆ, ਮੁੱਲ ਆ ਇੱਕ ਲੱਖ ਦਸ ਹਜ਼ਾਰ। ਬਾਕੀ ਪਸੰਦ ਆਊਗੀ ਤੁਹਾਡੇ ਪਸੰਦ ਆਈ ਚੀਜ਼, ਇੱਥੇ ਆਣ ਕੇ ਵਿਜ਼ਿਟ ਕਰਕੇ ਤਸੱਲੀ ਕਰਕੇ ਜ਼ਰੂਰ ਦੇਖ ਲਿਓ, ਟਿੱਪ ਕੇ ਦੇਖ ਲਿਓ, ਠੀਕ ਆ ਜੀ। ਤੇ ਦੋ ਤਿੰਨਾਂ ਦਿਨਾਂ ਤੱਕ ਸੂ ਪੈਣਾ।
ਚੈੱਕ ਕੇ ਚੈੱਕ ਕੇ ਚੋਕ ਆਰਾਮ ਨਾਲ ਤਸੱਲੀ ਕਰ ਸਕਦਾ।
ਬਿਲਕੁਲ ਬਿਲਕੁਲ।
ਹਾਂ, ਬਾਕੀ ਇੱਦਾਂ ਹੁੰਦੀ ਆ ਨਾ, ਜਾ ਕੇ ਜਿਹਨੇ ਹੁਣ ਪੰਦਰਾਂ ਸੋਲਾਂ ਕਿਲੋ ਦੁੱਧ ਕਰਨਾ ਤੇ ਖਲ ਵੀ ਉਹਨੂੰ ਆਪਾਂ ਉਸ ਨਾਲ ਅੱਠ ਦਸ ਕਿਲੋ ਪਾਉਣੀ ਪੈਣੀ ਆ।
ਹਾਂਜੀ, ਬਿਲਕੁਲ
ਇਹ ਨਹੀਂ ਵੀ ਆਪਾਂ ਦੋ ਕਿਲੋ ਖਲ ਪਾ ਕੇ ਕਹਾਂਗੇ ਸੋਲਾਂ ਕਿਲੋ ਕਰ ਦੂ, ਫਿਰ ਤਾਂ ਨਹੀਂ ਗੱਲ ਬਣਦੀ। ਸੋ ਸਾਡੇ ਹੁਣ ਅਸੀਂ ਖਲ ਮੇਰੇ ਚੌਦਾਂ ਤੋਂ ਲਾ ਕੇ ਮੈਂ ਜਲੰਧਰ ਦਸ਼ਮੇਸ਼ ਦਾਣਾ ਮੰਡੀ ਤੋਂ ਖਲ ਬਣਾ ਰਿਹਾ, ਕਿਉਂ ਮੈਂ ਬਾਹਰੋਂ ਖਲ ਲੈ ਕੇ ਪਾਈ ਨਹੀਂ ਕਦੇ।
ਬਿਲਕੁਲ ਬਿਲਕੁਲ। ਹੂੰ
ਮੈਨੂੰ ਆਪਣੀ ਜੋ ਵੀ ਤਾਰਾ ਮੀਰਾ ਪਾਈਏ, ਬੜੇਵੇਂ ਪਾਉਣੇ ਆ, ਜੋ ਫੈਟ ਲੈਣੀ ਹੁੰਦੀ ਉਹ ਫੈਟ ਦਾ ਕਰਕੇ ਤੇ ਸਾਨੂੰ ਬਣਾਉਂਦੇ ਨੇ ਉੱਥੋਂ ਬੋਰਾ ਇੱਥੇ ਚੌਦਾਂ ਪੰਦਰਾਂ ਸੌ ਪੈਂਦਾ, ਤੇਰਾਂ ਸੌ ਦਾ, ਸਾਨੂੰ ਸਤਾਰਾਂ ਅਠਾਰਾਂ ਸੌ ਬੋਰਾ ਪੈਂਦਾ ਉੱਥੋਂ ਹਰ ਵੇਲੇ ਬਣਾਉਂਦੇ ਆ।
ਜੀ, ਹੂੰ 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 ਹੂੰ
ਤੇ ਇਸ ਕਰਕੇ ਉਹ ਸਾਨੂੰ ਜਿੱਦਾਂ ਚੀਜ਼ ਪਾਉਣੀ ਉਦਾਂ ਦਾ ਆਪਾਂ ਝੋਲਣਾ ਪਊ।
ਬਿਲਕੁਲ ਬਿਲਕੁਲ।
ਹਾਂਜੀ,
ਤੇ ਮੱਝ ਦੋਸਤੋ ਚੰਗੇ ਵਧੀਆ ਦੁੱਧ ਵਾਲੀ ਆ। ਬਾਕੀ ਚੁਆਇਸ ਤੁਹਾਡੀ ਆ, ਪਸ਼ੂ ਜਿਵੇਂ ਜਿਵੇਂ ਦਿਖਾਈ ਜਾਣੇ ਆ, ਜਿਹੜਾ ਵੀ ਹਿੱਸੇ ਕਿਸੇ ਦੇ ਪਸ਼ੂ ਆਊਗਾ ਤਸੱਲੀ ਕਰ ਲਿਓ ਘਰ ਇੱਕ ਵਾਰੀ ਆ ਕੇ, ਜੋ ਚੀਜ਼ ਦਿਖਾਈ ਗਈ, ਜਿੰਨੀ ਦੱਸੀ ਗਈ ਜਾਂ ਜਿੰਨਾ ਬਖਾਲਾ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਆ, ਠੀਕ ਆ, ਉਹ ਜੋ ਓਰੀਜਨਲ ਗੱਲ ਆ ਬਾਈ ਕੁਲਵੰਤ ਸਿੰਘ ਕਹਿੰਦੇ ਵੀ ਆਪਾਂ ਉਨੀ ਗੱਲ ਦੱਸਣੀ ਆ, ਠੀਕ ਆ।
ਦੱਸਣਾ ਹੀ ਆਪਾਂ ਜੋ ਬਣਦੀ ਉਹੀ ਦੱਸੋਗੇ।
ਤੇ ਮੁੱਲ ਜਿਹੜਾ ਇਹਦਾ ਇੱਕ ਲੱਖ ਦਸ ਹਜ਼ਾਰ ਆ। ਇਸ ਤੋਂ ਬਾਅਦ ਇੱਕ ਝੋਟੀ ਆਉਂਦੀ ਆ, ਉਹ ਦਿਖਾ ਦਿੰਦੇ ਆ। ਬਿਲਕੁਲ ਨਵੀਂ ਝੋਟੀ ਆ ਤੇ ਪਹਿਲਾ ਸੂਆ ਸੂਈ ਆ। ਪਹਿਲਾ ਕਿ ਦੂਜਾ ਹੋਊ ਜੀ?
ਨਹੀਂ, ਪਹਿਲਾਂ ਪਹਿਲਾਂ ਭਾਜੀ, ਪਹਿਲਾਂ ਛਿੱਕੀ ਹੋਈ ਕੇ ਦੇ ਤੇ ਦੇਖਾਂ ਦੰਦ ਨੂੰ ਪੱਟ ਕੇ ਦੇ ਬਸ।
ਪਹਿਲ ਪਹਿਲਣ ਝੋਟੀ, ਮੂੰਹੋਂ ਛਿੱਗੀ ਆ, ਠੀਕ ਆ, ਕੰਨੀ ਵਾਲੇ ਦੰਦ ਹੈਗੇ, ਬਾਕੀ ਛਿੱਗੀ ਆ ਜੀ, ਠੀਕ ਆ।
ਬਸ ਮੈਨੂੰ ਤੇਰ ਮਰ ਚੈੱਕ ਕਰ ਲਓ ਤੁਸੀਂ, ਠੀਕ ਹੈ।
ਆਹ ਲਓ ਜੀ, ਠੀਕ ਆ। ਬਾਕੀ ਕੰਨੀ ਵਾਲੇ ਦੰਦ ਪੱਟੇ ਆ ਦੋਸਤੋ, ਠੀਕ ਆ, ਛੇ ਦੰਦ ਕੰਪਲੀਟ ਆ, ਤੁਸੀਂ ਵੇਖ ਸਕਦੇ ਬਿਲਕੁਲ ਵੀਡੀਓ ਦੇ ਵਿੱਚ, ਠੀਕ ਆ ਜੀ। ਤੇ ਕੰਨੀ ਵਾਲੇ ਦੰਦ ਪੱਟੇ ਆ ਪਰ ਹਜੇ ਕੱਢੇ ਨਹੀਂ ਗੇ, ਠੀਕ ਆ। ਤੇ ਆਹ ਸਿੰਗੀ ਸੁੰਗੀ ਵੇਖ ਸਕਦੇ ਹੋ, ਬਿਲਕੁਲ ਆਹ ਬੋਡੀ ਬਣਤਰ ਵੇਖ ਲਓ ਤੇ ਥਣ ਥੁਣ ਜਿਹੜਾ ਵਧੀਆ ਚੰਗਾ ਵੇਖੋ ਜੀ, ਆਹ ਦੇਖੋ, ਠੀਕ ਆ। ਪਸ਼ੂ ਘਰ ਦੇ ਆ ਥੋੜ੍ਹਾ ਜਿਹਾ ਤਾਂ ਕਰਕੇ ਓਪਰੇ ਬੰਦੇ ਨੂੰ ਨਾ ਕਰਦੇ ਆ। ਭਾਜੀ ਇਹ ਦਿਨ ਕਿੰਨੇ ਹੋ ਗਏ ਨੇ ਸੂਈ ਨੂੰ?
ਦਿਨ ਭਾਜੀ ਮਹੀਨੇ ਦੇ ਲਗਭਗ ਹੋ ਗਿਆ, ਮਹੀਨੇ ਉਹ ਅੰਦਰ ਹੀ ਹੋਣਾ।
ਠੀਕ ਆ, ਮਹੀਨਾ ਪੂਰਾ ਹੀ ਹੋ ਗਿਆ ਫਿਰ।
ਪੰਜ ਮਹੀਨਾ ਹੋ ਗਿਆ ਮੰਨ ਕੇ ਚੱਲੋ, ਪੰਜ ਮਹੀਨਾ ਹੋ ਗਿਆ। ਮਗਰੇ ਦੇ ਕੱਟੀ ਆ, ਕੱਟੀ ਉਹ ਵੱਧੀ ਕੱਟੇ ਲਾ ਕੇ ਵਿੱਚ ਉਹਦੇ।
ਹੂੰ ਠੀਕ ਹੈ ਜੀ, ਇੱਕ ਮਹੀਨਾ ਭਰਾਵੋ ਸਮਾਂ ਹੋ ਗਿਆ। ਥੱਲੇ ਬੱਚਾ ਜਿਹੜਾ ਕੱਟੀ ਆ, ਫੀਮੇਲ ਕਾਫ ਆ, ਠੀਕ ਆ। ਤੇ ਕੱਟੀ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਾਂਗੇ। ਸੋ ਆਹ ਝੋਟੀ ਜੀ। ਤੇ ਦੁੱਧ ਹੁਣ ਆਪਾਂ ਕਿੰਨਾ ਚਵਾਵਾਂਗੇ ਥੱਲਿਓਂ ਜੀ?
ਦੁੱਧ ਦੇਣਾ ਭਾਜੀ ਦਸ ਕਿਲੋ।
ਦਸ ਕਿਲੋ,
ਹਾਂਜੀ, ਨੌ ਦਸ ਨੌ ਦਸ ਆਰਾਮ ਨਾਲ ਕਰਦੀ।
ਠੀਕ ਆ, ਨੌ ਦਸ ਕਿਲੋ।
ਨੌ ਹੀ ਮੰਨੋ ਤੁਸੀਂ, ਮੰਨ ਲਓ ਬਾਕੀ ਦੇ ਜੋ ਬਾਅਦ ਦੀ ਗੱਲ ਨੌ ਮੰਨ ਕੇ ਚਲੋ, ਨੌ ਕਰਦੀ।
ਹੂੰ
ਇੱਥੇ ਅਗਲਾ ਤੋਲ ਕੇ ਆਪਾਂ ਕੰਡੇ ਤੇ ਦੇਵਾਂਗੇ ਤਾਂ ਨੌ ਕਿਲੋ ਹੋਊ ਦੁੱਧ, ਘਟੂਗਾ ਨਹੀਂ।
ਠੀਕ ਹੈ ਭਾਜੀ, ਠੀਕ ਹੈ ਜੀ, ਬਿਲਕੁਲ।
ਉਹਦਾ ਦੱਸਣ ਨੂੰ ਉਹਦਾ ਬਾਰਾਂ ਵੀ ਕਹਿੰਦੇ, ਚੌਦਾਂ ਕਹਿੰਦੇ, ਫਾਇਦਾ ਕੀ ਅਗਲੇ ਘਰ ਜਾ ਕੇ ਅਗਲਾ ਕਹੂ ਜਾਂ ਇੰਨਾ ਕਿਹਾ ਤੇ ਹੋਇਆ ਨਹੀਂ।
ਨਹੀਂ ਬਾਈ ਜੀ, ਔਰ ਜ- ਗੱਲ ਤਾਂ ਉਹੀ ਹੋ ਗਈ ਨਾ ਫਿਰ, ਜੋ ਥੱਲੇਗਾ ਕੋਈ ਭੈਣ ਭਰਾ ਚੋਵੇ ਤੇ ਕੋਈ ਦੂਰੋਂ ਨੇੜਿਓਂ ਕਿਸੇ ਨੇ ਪਹੁੰਚਣਾ ਕਰੇ।
ਹਾਂ ਬਿਲਕੁਲ ਬਿਲਕੁਲ। ਜੇ ਦੁੱਧ ਹੁਣ ਪੰਦਰਾਂ ਸੋਲਾਂ ਕਰਨਾ, ਭਾਂਡਾ ਹੋਊ ਤਾਂ ਥੱਲੇ ਦੁੱਧ ਉਸ ਹਿਸਾਬ ਨਾਲ ਵਧਣਾ ਹੁੰਦਾ।
ਬਸ ਬਸ,
ਹਾਂ, ਗਾਂਹ ਦੂਜੇ ਸੂਏ ਵੱਧ ਵੀ ਸਕਦੀ ਹੈ, ਦੂਜਾ ਆਪਾਂ ਕਹਿ ਨਹੀਂ ਸਕਦੇ।
ਹਾਂ ਬਿਲਕੁਲ ਜੀ ਬਿਲਕੁਲ। ਤੇ ਭਾਜੀ ਅ, ਦਿਖਾ ਦਈਏ ਇਹਨੂੰ ਵੀ।
ਹਾਂਜੀ।
ਝੋਟੀ ਦੋਸਤੋ ਇੱਕ ਮਹੀਨਾ ਹੋ ਗਿਆ ਸਮਾਂ ਸੂਈ ਨੂੰ, ਛਿੱਗੀ ਆ, ਠੀਕ ਆ ਜੀ, ਤੇ ਕੰਨੀ ਵਾਲੇ ਦੰਦ ਕੱਢੇ ਆ ਤੇ ਪਰ ਚੱਕੇ ਨਹੀਂ ਹਜੇ, ਠੀਕ ਆ। ਸੋ ਆਹ ਤੁਸੀਂ ਝੋਟੀ ਵੇਖ ਸਕਦੇ ਹੋ, ਪੂਰੀ ਵੱਡੇ ਕੱਦ ਕਾਠ ਦੇ ਵਿੱਚ ਹੀ ਆ, ਠੀਕ ਆ। ਕੋਈ ਸਮੱਧਰ ਜੀ ਛੋਟੀ ਨਹੀਂ ਗੀ, ਉੱਚੇ ਕੱਦ ਕਾਠ ਦੇ ਵਿੱਚ ਵਧਣੀ ਵਧਣੀ ਆ, ਜੇ ਵਾਧੇ ਬੰਦੀ ਆ ਚੀਜ਼ ਵੀ ਵਧਣੀ ਆ ਅੱਗੇ।
ਉਹਦੇ ਕੰਮ ਵਧਣੀ ਆ।
ਆਹ ਦੇਖੋ ਜੀ।
ਬਸ ਲੱਗੀ ਜਾਂਦੀ ਆ। ਉਹ ਚੱਪਲਾਂ ਦੇ ਮੈਨੂੰ ਇੱਧਰੋਂ, ਚੱਪਲਾਂ ਦੇ ਇੱਧਰੋਂ, ਚੱਪਲਾਂ ਹੋਰ ਡਰਦੀ ਕੈਮਰਾ ਕਰਕੇ।
ਬਾਕੀ ਦੋਸਤੋ ਕੱਟੀ ਜਿਹੜੀ ਆ ਤੁਸੀਂ ਵੇਖ ਸਕਦੇ ਹੋ, ਇੱਕ ਮਹੀਨੇ ਦਾ ਸਮਾਂ, ਠੀਕ ਹੈ ਜੀ। ਤੇ ਆਹ ਕੱਟੀ ਆ ਇਸ ਝੋਟੀ ਦੇ ਬਿਲਕੁਲ ਥੱਲੇ। ਸੋ ਭਾਜੀ ਕੁਲਵੰਤ ਸਿੰਘ ਜੀ, ਕਿੰਨੀ ਡਿਮਾਂਡ ਆ ਇਸ ਝੋਟੀ ਦੀ, ਫਿਰ ਕੀ ਮੁੱਲ ਕੀਤਾ ਜੀ?
ਇਹਦੀ ਡਿਮਾਂਡ ਭਾਜੀ ਪਚਾਸੀ ਹਜ਼ਾਰ ਰੁਪਇਆ।
ਪਚਾਸੀ।
ਹਾਂਜੀ, ਬਾਕੀ ਮੌਕੇ ਤੇ ਜੋ ਵਾਧਾ ਘਾਟਾ ਹੋ ਜੂਗਾ, ਅਸੀਂ ਮੁਸ਼ਕਲ ਨਹੀਂ।
ਹੂੰ ਪਚਾਸੀ ਹਜ਼ਾਰ ਭਰਾਵੋ ਆਹ ਝੋਟੀ ਦੀ ਡਿਮਾਂਡ ਆ।
ਹਾਂ, ਤੇ ਮੂੰਹ ਜੇ ਮੂੰਹ ਮੰਗਦੀ ਆ, ਮੂੰਹ ਮੰਗੇ ਤਾਂ ਕੁਛ ਵੀ ਨਹੀਂ ਮਿਲਦਾ ਆਪਾਂ ਨੂੰ।
ਬਿਲਕੁਲ ਜੀ,
ਉਹ ਜੋ ਅਗਲੇ ਨੇ ਵੀ ਆਪਣਾ ਬੋਕਰਾ ਦੇਖਣ ਦੀ ਚੀਜ਼।
ਬਿਲਕੁਲ ਜੀ, ਬਿਲਕੁਲ।
ਹਾਂ
ਚਲੋ ਡਿਮਾਂਡ ਵੀ ਜਾਇਜ਼ ਆ ਜੀ, ਡਿਮਾਂਡ ਕਰਨੀ ਚਾਹੀਦੀ ਆ। ਬਾਕੀ ਇਹ ਕਿ ਭੈਣ ਭਰਾ ਨੇ ਜਿੱਥੋਂ ਤੱਕ ਖੁਸ਼ ਹੋ ਕੇ ਰੁਪਈਏ ਲਾਏ, ਚੀਜ਼ ਦੀ ਨਰਕ ਪਰਖ ਕੀਤੀ, ਉੱਥੋਂ ਤੱਕ ਚੀਜ਼ ਮਾਣ ਵੀ ਆਪਾਂ ਨੂੰ ਕਰਨਾ ਪੈਂਦਾ, ਚੀਜ਼ ਦਾ ਲੈਣੀ ਦੇਣੀ ਵੀ ਪੈਂਦੀ ਹੈ।
ਹਾਂ,
ਅਤੇ ਇਹ ਝੋਟੀ ਹੋ ਗਈ ਭਾਜੀ। ਇਸ ਤੋਂ ਬਾਅਦ ਹੋਰ ਪਸ਼ੂ
ਇਹ ਆਪ ਆਪਣੀ ਬੱਚੀ ਬਹਿ ਜਾ।
ਆਹ ਵੈੜ ਆ ਗਈ ਦੋਸਤੋ ਸ਼ਾਹੀਵਾਲ ਰੰਗ ਦੇ ਵਿੱਚ ਆ।
ਹਾਂਜੀ, ਇਹ ਤਿੰਨ ਮਹੀਨੇ ਦੀ ਗੱਭਣ ਆ, ਚੈੱਕ ਮੈਂ ਕਰਾ ਦਈਏ ਪਾਸ ਆਪਣੀ ਗਾਰੰਟੀ ਨਾਲ। ਮੈਂ ਕਿਹਾ ਵੀ ਇਹ ਨਹੀਂ ਅਗਲਾ ਕੱਲ੍ਹ ਨੂੰ ਕਹੇ ਨਹੀਂ ਜੀ ਜਾ ਕੇ ਨਿਕਲੀ ਨਹੀਂ।
ਹੂੰ
ਡਾਕਟਰ ਤੋਂ ਪਰਸੋਂ ਚੈੱਕ ਕਰਾ ਕੇ ਤਾਂ ਤੁਹਾਨੂੰ ਫੋਨ ਕੀਤਾ, ਭਾਜੀ ਬੈਡ ਹੈਗੀ ਆ, ਤੁਸੀਂ ਹੁਣ ਜਦੋਂ ਮਰਜ਼ੀ ਆਣ ਨਾਲ ਵੀਡੀਓ ਪਾ ਦਿਓ।
ਹੂੰ
ਜੇ ਜਾਣੀ ਕੋਈ ਚਾਹਵਾਨ ਹੋਵੇ ਤਾਂ ਅਗਲਾ ਲਿਜਾ ਸਕਦਾ, ਨਹੀਂ ਤੇ ਫਿਰ ਆਪਾਂ ਗਾਂਹ ਢੁੱਕੀ ਹੋਈ ਉਦੋਂ ਕੰਮ ਦੇ ਸਕਦੀ।
ਬਿਲਕੁਲ ਸ਼ਾਹੀਵਾਲ ਦੋਸਤੋ ਵੈੜ ਆ, ਬਿਲਕੁਲ ਠੀਕ ਆ, ਲਾਲ ਰੰਗ ਦੇ ਵਿੱਚ।
ਹਾਂਜੀ, ਤੇ ਹੁਣ ਹੁਣ ਦੀ ਕੀਮਤ ਹੁਣ ਨਾ, ਉਦੋਂ ਦੀ ਕੀਮਤ ਉਦੋਂ, ਮੌਕੇ ਦੇ ਹਿਸਾਬ ਤੇ ਜੋ ਵੀ ਹੁੰਦੀ ਸੀ ਤੁਹਾਨੂੰ ਪਤਾ ਹੀ ਆ।
ਹੂੰ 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 ਬਿਲਕੁਲ।
ਠੀਕ,
ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਨਿਕਲ ਆਈ ਹੈ ਨਾ, ਕੱਲ੍ਹ ਹੀ ਕਰਾਈ ਹੈ ਜੀ?
ਤਿੰਨ ਮਹੀਨੇ ਦੀ ਪੱਕੀ ਪੱਕੀ ਗਰੰਟੀ ਭਾਜੀ, ਪਰਸੋਂ ਕਰਾਈ, ਹਲੇ ਪੇਪਰ ਵੀ ਇੱਥੇ ਕਿ ਤੁਰਿਆ ਫਿਰਦਾ ਵਿੱਚ ਇੱਕ ਆਪਣੇ ਗਲਵਸ ਲਾਇਆ।
ਪਰਸੋਂ? ਪਰਸੋਂ ਕਰਾਈ ਹੈ। ਬਿਲਕੁਲ ਬਿਲਕੁਲ।
ਹਾਂ,
ਅਤੇ ਆਹ ਦੋਸਤੋ ਬਿਲਕੁਲ ਤੁ ਤੁਸੀਂ ਥੋੜ੍ਹੀ ਜਿਹੀ ਦੂਰੀ ਤੋਂ ਦੇਖ ਲਓ ਵੀ ਆਹ ਵੈੜ ਹੈ ਸ਼ਾਹੀਵਾਲ ਰੰਗ ਦੇ ਵਿੱਚ, ਸਿੰਗ ਸੁੰਗ ਜਿਹੜੇ ਹੈਗੇ ਆ, ਠੀਕ ਹੈ ਜੀ, ਸਿੰਗ ਹੈਗੇ ਆ। ਸ਼ਾਹੀਵਾਲ ਆ, ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਹੋ ਗਈ ਆ। ਤਸੱਲੀ ਤੁਸੀਂ ਕਰ ਸਕਦੇ ਹੋ। ਬਾਕੀ ਹੋ ਸਕਦਾ ਵੀ ਥੋੜ੍ਹਾ ਤੁਹਾਨੂੰ ਝੋਲੀ ਝਾਲੀ ਵਿਖਾਉਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ। ਆਹ ਦੇਖੋ ਆਹ ਦੇਖੋ ਜੀ, ਠੀਕ ਆ। ਆਹ ਥਣ ਥੁਣ ਜਿਹੜਾ ਤੁਸੀਂ ਵੇਖ ਸਕਦੇ ਹੋ, ਠੀਕ ਆ। ਧੁੰਨ ਧੰਨ ਵੀ ਜਿਹੜਾ ਪੂਰਾ ਬੱਛੀ ਦਾ, ਠੀਕ ਆ। ਤੇ ਇਹਦਾ ਭਾਜੀ ਫਿਰ ਲੈਣ ਦੇਣ ਕੀ ਰੱਖਿਆ ਬੱਛੀ ਦਾ?
ਲੈਣ ਦੇਣ ਭਾਜੀ ਸਤਾਰਾਂ ਹਜ਼ਾਰ ਰੁਪਈਆ ਦੇ ਹਾਲ ਦੀ ਘੜੀ।
ਸਤਾਰਾਂ ਹਜ਼ਾਰ, ਠੀਕ ਆ।
ਹਾਂਜੀ
ਤੇ ਬਾਕੀ ਚਲੋ ਸਮਾਂ ਤਾਂ ਜੇ ਸੱਤ ਕੁ ਮਹੀਨੇ ਕੋਈ ਛੇ ਮਹੀਨੇ ਪਿਆ ਹੈਗਾ।
ਬਿਲਕੁਲ, ਮੈਂ ਤਾਂ ਹੀ ਉਸ ਹਿਸਾਬ ਨਾਲ ਰੱਖਿਆ, ਜੇ ਮੁੜ ਕੇ ਹੁਣ ਤਿਆਰ ਕਰੇ ਪੂਰੀ ਬੇਟੀ ਤੇ ਫਿਰ ਕੀਮਤ ਤੁਹਾਨੂੰ ਪਤਾ ਵੱਖਰੀ ਹੋਊਗੀ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਮੌਕੇ ਦਾ ਟੀਕਾ ਇਹਦੇ ਰਖਾਇਆ ਹੈਗਾ ਜਿਹੜੀਆਂ ਆਪਣੇ ਨੂਰ ਮਹਿਲ ਨਹੀਂ ਬਾਬੇ ਦੀ ਮੱਝ ਗਾਈਆਂ, ਉਹਨੂੰ ਮੈਂ ਡਾਕਟਰ ਨੂੰ ਟੀਕਾ ਰਖਾਇਆ, ਕਹਿੰਦਾ ਟੀਕਾ ਉਹਨਾਂ ਦਾ।
ਹਾਂਜੀ ਹਾਂਜੀ।
ਮੈਂ ਕਿਹਾ ਟੀਕਾ ਵਧੀਆ, ਨਾਲੇ ਨਸਲਾਂ ਉਹਦੇ ਵਧੀਆ।
ਉਹ ਗਾਵਾਂ ਵੀ ਸਾਰੀਆਂ ਮੈਨੂੰ ਲੱਗਦਾ ਸ਼ਾਹੀਵਾਲ 'ਚ ਹੀ ਹੋਣੀਆਂ, ਉਹ ਸਾਰੀਆਂ ਗਾਵਾਂ ਸ਼ਾਹੀਵਾਲ ਆ, ਠੀਕ ਆ।
ਹਾਂ, ਸ਼ਾਹੀਬਾਜੀ ਗਾਈਆਂ ਉੱਥੇ ਉਹਨਾਂ ਦੇ ਸਾਰੀਆਂ। ਹਾਂਜੀ ਹਾਂਜੀ
ਤੇ ਆਹ ਦੋਸਤੋ ਵੱਛੀ ਤੁਹਾਨੂੰ ਆਪਾਂ ਦਿਖਾਤੀ, ਸਤਾਰਾਂ ਹਜ਼ਾਰ ਰੁਪਈਆ, ਠੀਕ ਆ ਜੀ ਕੀਮਤ ਆ। ਤਿੰਨ ਮਹੀਨੇ ਦੀ ਗੱਭਣ ਚੈੱਕ ਪਾਸ ਆ, ਪਾ ਸਕਦੇ ਹੋ ਹੱਥ ਜਿਹੜੇ ਵੀਰ ਨੇ ਕੋਈ ਅੱਗੇ ਥੋੜ੍ਹਾ ਸਮਾਂ ਸਾਂਭ ਕੇ ਘਰੇਲੂ ਵੀਰ ਨੇ ਖਰੀਦਣੀ ਆ, ਠੀਕ ਆ ਜੀ, ਉਹਦੇ ਲਈ ਜਿਹੜੀ ਇਹ ਬੈਟਰ ਆ, ਕੋਈ ਛੇ ਮਹੀਨੇ ਸਾਂਭਣ ਦੀ ਲੋੜ ਆ। ਤੇ ਪਸ਼ੂ ਭਾਜੀ ਅੱਜ ਕੁਲਵੰਤ ਸਿੰਘ ਜੀ ਇੰਨੇ ਸੀ ਆਪਣੇ ਕੋਲ, ਚਾਰੇ ਆਪਣੇ, ਠੀਕ ਆ ਜੀ।
ਹਾਂਜੀ, ਇਹ ਚਾਰੇ ਮੰਨ ਹੈਗੇ, ਬਾਕੀ ਹੋਰ ਪਰ ਉਹ ਗਾਂਹ ਦੇਖਾਂ ਨੂੰ ਤਿਆਰ ਕਰਕੇ ਇੱਦਾਂ। ਹਾਂਜੀ, ਹੁਣ ਆਹ ਝੋਟੀ ਬਾਹਰ ਖੜੀ ਹੈਗਾ, ਉਹ ਹਲੇ ਮਹੀਨੇ ਤਿੰਨ ਲੈਂਦੀ ਹੈ ਚਾਰ।
ਬਿਲਕੁਲ ਬਿਲਕੁਲ। ਅੱਛਾ ਜੀ।
ਹਾਂਜੀ, ਉਹਦਾ ਫਿਰ ਮਤਲਬ ਦੁੱਧ ਛੱਡੀ ਹੋਈ ਸਾਡੇ ਹੋ ਗਿਆ ਮਹੀਨਾ ਟਰਾਈ ਕੀਤੀ।
ਹੂੰ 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 ਠੀਕ ਆ ਜੀ। ਤੇ ਫਿਲਹਾਲ ਜਿਹੜੇ ਦੋਸਤੋ ਪਸ਼ੂ ਅੱਜ ਇੰਨੇ ਵਿਕਾਊ ਸੀਗੇ ਸੀਗੇ ਘਰੇਲੂ ਪਸ਼ੂ ਨੇ ਸਾਰੇ ਘਰ ਦੇ ਆ।
ਹਾਂਜੀ ਹਾਂਜੀ। ਹੁਣ ਆਹ ਝੋਟੀ ਇੱਧਰਲੇ ਬੰਨੇ ਆ, ਇਹ ਮੰਨ ਲਓ ਪੰਜ ਮਹੀਨੇ ਹੋ ਛੇਵਾਂ ਲੱਗਾ ਗੱਭਣ ਆ, ਉਹ ਵੀ ਗਾਂਹ ਹੀ ਨਾਲ ਪਾਵਾਂਗੇ ਉਹਨੂੰ।
ਹਾਂਜੀ, ਠੀਕ ਹੈ ਜੀ। ਚਲੋ ਜਿਵੇਂ ਜਿਵੇਂ ਬੱਤਰ ਆਉਣਗੀਆਂ,
ਬਿਲਕੁਲ ਬਿਲਕੁਲ, ਜਿੱਦਾਂ ਬਾਤ ਆਈ ਉਸ ਹਿਸਾਬ ਨਾਲ ਪਾ ਕੇ ਫਿਰ।
ਠੀਕ ਆ। ਤੇ ਸੰਪਰਕ ਨੰਬਰ ਭਾਈ ਕੁਲਵੰਤ ਸਿੰਘ ਜੀ ਦੱਸ ਗਏ ਆਪਣੇ।
ਹਾਂਜੀ ਭਾਜੀ, ਆਪਣੇ ਅਠਾਨਵੇਂ ਸੱਤ ਪਚਾਸੀ ਬਹੱਤਰ ਪੰਜ ਇਕਵੰਜਾ ਜੀ।
ਹਾਂਜੀ, ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਭਾਜੀ ਕੁਲਵੰਤ ਸਿੰਘ ਜੀ। ਪਿੰਡ ਗੋਬਿੰਦਪੁਰ ਹੈਗਾ ਦੋਸਤੋ, ਨੇੜੇ ਪਿੰਡ ਨਿੱਝਰਾਂ, ਕਾਲੇ ਸੰਘਿਆ ਤੋਂ ਚਾਰ ਕਿਲੋਮੀਟਰ ਜਲੰਧਰ ਵਾਲੇ ਪਾਸੇ ਨੂੰ ਜਾਂਦੇ ਸਮੇਂ ਦੋਸਤੋ ਪਿੰਡ ਆਉਂਦਾ, ਠੀਕ ਆ। ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ, ਵਿਖਾਏ ਹੋਏ ਪਸ਼ੂਆਂ ਦੀ ਤਸੱਲੀ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।